ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਤਾਜ਼ਾ ਵਿੱਚ। ਹੋਪ ਕਰਦੇ ਸਾਰੇ ਵਧੀਆ ਹੋਵੋਗੇ। ਅੱਜ ਵਾਲੀ ਜਿਹੜੀ ਵੀਡੀਓ ਅਸੀਂ ਆਰੀ ਵਰਕ ਦੀ ਮਸ਼ੀਨ ਵਰਕ 'ਚ ਲੈ ਕੇ ਆਏ ਹਾਂ, ਬਹੁਤ ਪਿਆਰਾ ਸੂਟ ਬਣਿਆ ਹੋਇਆ ਜੀ ਆਪਣਾ। ਇਹ ਏ ਸ਼ੇਪ ਦਾ ਸੂਟ ਬਣਿਆ ਹੋਇਆ ਜੀ। ਇਹ ਵਾਲਾ ਏ ਸ਼ੇਪ 'ਚ ਸੂਟ ਹੋਇਆ। ਜਿਹੜਾ ਇਹ ਆਪਣਾ ਕਲਰ ਇਹ ਕਾਫੀ ਹੈ, ਹਾਈ ਗ੍ਰੇਡ ਸਿਲਕ ਤੇ ਬਣਿਆ ਹੋਇਆ ਇਹ ਵਾਲਾ। ਗਲੇ ਦਾ ਵਰਕ ਤੁਸੀਂ ਵੇਖ ਸਕਦੇ ਹੋ, ਬਹੁਤ ਪਿਆਰਾ ਗਲੇ ਦਾ ਵਰਕ ਹੋਇਆ ਹੋਇਆ। ਉਸ ਤੋਂ ਬਾਅਦ ਆਪਾਂ ਐਵੇਂ ਡਿਜ਼ਾਈਨਿੰਗ ਦੇ ਕੇ ਜੀ ਇਹਦੀ, ਫਿਰ ਉਸ ਤੋਂ ਬਾਅਦ ਅੱਗੇ ਵਰਕ ਕਰਿਆ ਹੋਇਆ ਇਹ ਵਾਲਾ। ਸਾਰੇ 'ਚ ਛੋਟੇ ਛੋਟੇ ਫਲਾਵਰ ਪਾਏ ਹੋਏ ਨੇ ਤੇ ਫਿਨਿਸ਼ਿੰਗ ਦਿੱਤੀ ਹੋਈ ਹੈ ਲੇਸ ਨਾਲ ਜੀ ਆਪਾਂ। ਕੰਮ ਤੁਸੀਂ ਦੇਖ ਸਕਦੇ ਹੋ, ਬਹੁਤ ਫਿਨਿਸ਼ਿੰਗ ਵਾਲਾ ਜੀ। ਇਹ ਵਾਲੀ ਜਿਹੜੀ ਬਾਜੂ ਹੈ, ਇਹ ਬਾਜੂ ਐਵੇਂ ਬਣੀ ਹੋਈ ਹੈ। ਜਿਹੜੀ ਬਾਟਮ ਹੈ ਜੀ, ਕਾਫੀ ਹੈਵੀ ਬਣੀ ਹੋਈ ਹੈ ਜੀ। ਬਾਟਮ ਤੇ ਵਰਕ ਹੋਇਆ ਹੋਇਆ। ਜੇਕਰ ਤੁਸੀਂ ਕੱਟ ਕਰਵਾਉਣਾ ਚਾਹੁੰਦੇ ਹੋ, ਕੱਟ ਵੀ ਕਰਵਾ ਸਕਦੇ ਹੋਗੇ। ਇਹ ਦੋ ਕਲਰ ਦਾ ਕੰਟਰਾਸਟ ਹੈ ਜੀ। ਜੋ ਦੁਪੱਟਾ ਆਪਾਂ ਨੇ ਉਹ ਅਲੱਗ ਕੰਟਰਾਸਟ ਦਾ ਰੱਖਿਆ ਜੀ। ਇਹਦੀ ਲੁੱਕ ਇਹਦੇ ਨਾਲ ਬਹੁਤ ਪਿਆਰੀ ਆ ਰਹੀ ਹੈ। ਇਹ ਵਾਲਾ ਆਪਾਂ ਦੁਪੱਟਾ ਰੱਖਿਆ ਹੋਇਆ, ਮਸਲੀਨ ਟੈਬੀ ਤੇ ਲਾਈਨਿੰਗ ਵਾਲਾ ਦੁਪੱਟਾ ਹੈਗਾ ਤੇ ਲੇਸ ਨਾਲ ਸਾਰੇ ਫਿਨਿਸ਼ਿੰਗ ਦਿੱਤੀ ਹੋਈ ਹੈ। ਜੇਕਰ ਤੁਸੀਂ ਕੋਈ ਵੀ ਸਾਡੇ ਤੋਂ ਐਵੇਂ ਦਾ ਸੂਟ ਬਣਵਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸਾਨੂੰ ਆਰਡਰ ਦੇ ਸਕਦੇ ਹੋ। ਜਿਹੜਾ ਕਲਰ ਹੈ ਕੋਈ ਵੀ ਡਾਈ ਹੋ ਸਕਦਾ ਹੈ। ਤੁਸੀਂ ਆਪਣੇ ਵੀ ਡਿਜ਼ਾਈਨਿੰਗ ਭੇਜ ਸਕਦੇ ਹੋ। ਜਿਹੜਾ ਸਾਡਾ ਨੰਬਰ ਹੈ ਉਹ ਸਕਰੀਨ ਤੇ ਸ਼ੋਅ ਹੋ ਰਿਹਾ ਹੈਗਾ, ਸਾਨੂੰ ਉਹ ਤੇ ਮੈਸੇਜ ਕਰ ਸਕਦੇ ਹੋ। ਧੰਨਵਾਦ ਜੀ।